ਜਾਂ ਜਾਗਰ ਜੀ ਕਹਿ, ਜਾਂ ਜੇਠ ਜੀ ਕਹਿ, ਜਾਂ ਕਹਿੰਦੇ ਪ੍ਰਾਹੁਣਾ ਜੀ ਕਹਿ। ਹੁਣ ਮੈਂ ਚੁੰਗ ਲਾਂ ਫਿਰ ਮੈਂਸ ਨੂੰ।
ਲੈ ਪਹਿਲਾਂ ਜਾ ਕੇ ਇਹਨੂੰ ਚਾਹ ਫੜਾ ਕੇ ਆਵਾਂ, ਫੇਰ ਧਾਰ ਚੋਊਂਗੀ। ਜੇ ਪਹਿਲਾਂ ਧਾਰ ਚੋਣ ਚਲੀ ਗਈ ਤਾਂ ਇਹਨੇ ਮੈਨੂੰ ਗਾਲਾਂ ਕੱਢ ਕੱਢ ਮਾਰ ਦੇਣਾ।
ਭੈਣ ਦੇ ਖਸਮਾਂ ਦੀ ਕੋਈ ਕੰਮ ਨਹੀਂ ਆਉਂਦੀ। ਬਥੇਰਾ ਕਹਿ ਲਿਆ ਕਿ ਮੇਰਾ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ, ਨਾ ਰਿਸ਼ਤਾ ਕਰਾਉਣ ਤੇ ਆਵੇ, ਨਾ ਆਪ ਅੱਖ ਦਾ ਇਸ਼ਾਰਾ ਸਮਝੇ। ਮੈਂ ਤਾਂ ਮਰਨ ਹੀ ਜਾ ਰਿਹਾ ਹੈਂ। ਮੇਰਾ ਸਿਰ ਨੂੰ ਚੜ੍ਹਿਆ ਪਿਆ ਬੁਖਾਰ ਹੈ, ਦੱਸ ਹੈਂ ਮੈਂ ਕਿੱਧਰ ਕਿੱਧਰ ਜਾਵਾਂ। ਹੁਣ ਕਹਿ ਦੂਗੀ ਕੱਟਾ ਛੱਡ ਦੇ, ਧਾਰ ਚੋਣੀ ਐ, ਕਿਵੇਂ ਭੈਣ ਦਾ ਖਸਮ ਨੌਕਰ ਹੋਵਾਂ। ਕਿ ਤੂੰ ਮੇਰੀ ਭਰਜਾਈ ਲੱਗਦੀ ਐ, ਕੁਛ ਜੀ ਕਹਿ, ਕੋਈ ਖੰਡ ਕਹਿ, ਕੋਈ ਜਾਨੂ ਕਹਿ, ਕੁਛ ਤਾਂ ਕਹਿ। ਉਹ ਕੀ ਹਾਂ, ਬਹਿ ਜਾ ਕਰਾ, ਕੱਟਾ ਖੋਲ ਦੇ। ਸਾਰੇ ਕੰਮ ਦੀ ਮਾਂ ਦੀ ਬਸ ਰਹੇ ਨੇ, ਕੰਮ ਮੈਥੋਂ ਗਾਲਾਂ ਦਵਾਣੇ। ਲੈਂਡੇ ਨੂੰ ਪਹਿਲਾਂ ਫੇਰ ਲਾਉਂ ਜਰਦਾ, ਪਹਿਲਾਂ ਕੱਟਾ ਛੱਡਣ ਦੇ ਇਹਨੂੰ, ਮੈਂ ਪੈਣਾ ਦੁੱਧ। ਮੈਂ ਕਹਿੰਦਾ ਘੁੱਟ ਚਾਹ ਦੀ ਕਰ ਦੇ, ਭੈਣ ਦੇ ਖਸਮ ਦੋਨੇ ਪੈਰ ਚੱਕ ਕੇ ਪੈ ਜੂਗੀ। ਕੋਈ ਨਾ ਮੈਂ ਪਾਉ ਤੈਨੂੰ। ਭੈਣ ਦੇ ਖਸਮਾਂ ਦੇ ਕਹਿੰਦੇ। ਓ ਖੜਾ ਓਏ, ਖੜਾ ਹੋ ਜਾ ਕੁੜੀ ਚੋਦਾ, ਖੜਾ ਖੜਾ ਨਹੀਂ ਹੁੰਦਾ। ਏ ਖੜਾ ਹੋ ਜਾ, ਖੜਾ ਹੋ ਜਾ। ਓਏ ਹੋ ਜਾ, ਕਿਹੜਾ ਮੰਨਦੇ ਹੋ ਸਿਰ ਸਾਰੇ ਦੇ। ਭੈਣ ਦੇ ਖਸਮ ਦੇ। ਇੱਧਰ ਆ ਜਾ ਮੇਰੇ ਖਸਮਾਂ ਦਿਆ।
ਓਏ ਆ ਜਾ, ਡੇਢ ਘੰਟਾ ਹੋ ਗਿਆ ਉਡੀਕਦੇ ਨੂੰ।
ਆ ਲੈ ਫੜ, ਚਾਹ ਪੀ ਲਾ।
ਆ ਫੜ ਚਾਹ ਪੀ ਲੈ। ਮੇਰੇ ਸਾਲੇ ਕੋਈ ਬਿਸਕੁਟ ਚੱਕ ਲਿਆ ਕਰ, ਘਰ ਦੇ ਬਿਸਕੁਟ ਕਰਾਏ ਪਏ ਨੇ, ਦਾਜ ਚ ਤੋਰੇਂਗੇ ਉਹਨਾਂ ਨੂੰ।
ਓਹੋ ਭੁੱਲ ਗਈ, ਕੋਈ ਨਾ ਮੇਰੇ ਦਿਮਾਗ ਚੋਂ ਨਿਕਲ ਗਿਆ।
ਨਾਲੇ ਆ ਤੇਰੀ ਭਣੋ ਮੈਸ ਕਰਦੀ ਰਿੰਗਣ ਲੱਗ ਰਹੀ ਐ, ਇਹਨੂੰ ਚੋ ਲੈ ਮਾੜਾ ਮੋਟਾ, ਜਦੋਂ 12 ਵੱਜ ਕੇ ਫਿਰ ਲਵੇ ਲੱਗੇਂਗੇ ਉਹਦੇ।
ਚੋਣੀ ਆ ਹੁਣ। ਮੈਨੂੰ ਹੋਰ ਵੀ ਕੰਮ ਬਥੇਰੇ ਹੁੰਦੇ ਨੇ, ਉਧਰ ਲੱਸੀ ਲੁੱਸੀ ਰਿੜਕਣੀ ਹੁੰਦੀ ਹੈਗੀ।
ਚੋਣੀ ਆ ਹੁਣ। 4 ਘੰਟੇ ਹੋ ਗਏ ਉੱਠੀ ਨੂੰ, ਪਹਿਲਾਂ ਕੀ ਦੱਸ ਛੁਣਛੁਣਾ ਫੜਦੀ ਸੀ, ਕੀ ਕਰਦੀ ਸੀ?
ਝਾੜੂ ਪੋਚਾ ਨਹੀਂ ਐਡੇ ਘਰ ਚ ਕਰਨਾ ਪੈਂਦਾ?
ਤੇਰਾ ਤਾਂ ਭੈਣ ਚੋ ਇਹੀ ਨਿਬੜਦਾ ਹੈਗਾ।
ਫਿਰ ਹਜੇ ਮਸ਼ੀਨ ਲਾਈ ਹੋਈ ਆ, ਫਿਰ ਲੱਸੀ ਵੀ ਰਿੜਕੀ ਆ, ਰੋਟੀ ਬਣਾਈ ਆ, ਸਬਜ਼ੀ ਬਣਾਈ ਆ।
ਜਾ ਚੰਗਾ ਦਫਾ ਹੋ, ਲੰਘ ਜਾ, ਮੈਂ ਸਿੰਗਣ ਇਹ ਟੱਪ ਗਈ ਤੇਰੀ ਭਣੋ, ਮਿਲਣੀ ਵੀ ਨਹੀਂ ਹੈਗੀ ਉਹ।
ਉਹ ਕਿੱਥੇ ਅਮਰੀਕੀ ਢੱਠਾ?
ਅਮਰੀਕੀ ਇੱਧਰ ਗਿਆ ਹੋਣਾ, ਮੈਨੂੰ ਨਹੀਂ ਪਤਾ ਕਿ ਦੇਖ ਲੈ ਜਾ ਕੇ ਭੱਜ।
ਲੈਟਰੀਨ ਚ ਵੜਿਆ ਸੀ।
ਫਿਰ ਉਹ ਤਾਂ ਜਾਣੀ ਹੈ, ਜ਼ਰੂਰੀ ਕੰਮ ਹੈ।
ਉੱਠਣ ਸਾਰ ਪਹਿਲਾਂ ਕਹਿ ਦੂਗਾ ਭਰ ਦੇ ਮੈਨੂੰ ਕੌਲੀ ਭੁੱਕੀ ਦੀ।
ਹਾਂ।
ਫਿਰ ਪੀ ਕੇ ਦੋ ਕੌਲੇ ਚਾਹ ਦੇ, ਫਿਰ ਮਲੂਗਾ ਜਰਦਾ ਲਾ ਕੇ, ਫਿਰ ਬਿੱਠਾਂ ਕਰਦਾ ਫਿਰੀ ਜਾਊ ਥਾਂ ਥਾਂ ਤੇ ਥੁੱਕਦਾ। ਲੈਟਰੀਨ ਚ 3 ਘੰਟੇ ਲਾਉਂਦਾ, ਫਿਰ ਜਿੰਨਾ ਚਿਰ ਟੱਟੀ ਨਹੀਂ ਉਤਰਦੀ ਓਨਾ ਚਿਰ ਉੱਠਦਾ ਨਹੀਂ।
ਫਿਰ ਤੂੰ ਵਰਜ ਲੈ ਆਪਣੂ, ਇਹਨੂੰ ਕਰ ਲੈ ਆਪਦੇ ਹੱਥ ਹੇਠ।
ਹੱਥ ਹੇਠ ਨਾ, ਉਹਨੂੰ ਹੱਥ ਹੇਠ ਕੀ ਕਰਾਂ ਮੈਂ?
ਤੂੰ ਮੇਰੇ ਤਾਂ ਮੋਰੀ ਚੜ ਜਾਂਦੀ ਹੈ ਭੈਣੇ, ਉਹ ਤੇਥੋਂ ਭੈਣ ਚੋ ਕਾਬੂ ਨਹੀਂ ਹੁੰਦਾ ਹੈਗਾ।
ਕਾਬੂ ਨਹੀਂ, ਤੂੰ ਮੇਰੇ ਘਰ ਵਾਲਾ, ਤੈਨੂੰ ਕਹਿ ਸਕਦੀ ਆ।
ਉਹਨੂੰ ਕਹਿ ਦੇ, ਉਹ ਵੀ ਤਾਂ ਅੱਧਾ ਹੀ ਹੈ, ਉਹ ਕਿਹੜਾ ਬਗਾਨਾ ਹੈ?
ਬਗਾਨਾ ਗਾ। ਤੂੰ ਤਾਂ ਕੁਛ ਕਰਨਾ ਨਹੀਂ, ਇੱਥੇ ਬੈਠਾ ਰਹਿਣਾ, ਉਹ ਉੱਥੇ ਬੈਠਾ ਰਹਿੰਦਾ ਗਾ। ਸਾਰਾ ਦਿਨ ਮੈਂ ਮਰਦੀ ਰਹਿੰਦੀ ਆ।
ਤੇਰੀ ਭੈਣ ਦਾ ਡਾਂਗ ਤੇਰੇ ਰਵੇ ਚ, ਖੇਤ ਦਾ ਕੰਮ ਤੇਰਾ ਬਾਪ ਕਰਕੇ ਜਾਂਦਾ ਹੈ।
ਖੇਤ ਦਾ ਕੰਮ, ਜਿੰਨਾ ਤੈਨੂੰ ਖੇਤ ਦਾ ਓਨਾ ਮੈਨੂੰ ਘਰ ਦਾ ਵੀ ਹੁੰਦਾ।
ਘਰ ਦਾ ਥੋੜੀ ਕਰਨ ਲੱਗਿਆ ਮੈਂ, ਠੇਕਾ ਥੋੜੀ ਤੁਹਾਡੇ ਕੰਮ ਕਰਨ ਦਾ ਮੈਂ ਵੀ ਤੇਰਾ ਗੋਹਾ ਕੂੜਾ ਹੀ ਮੈਂ ਕਰਾਂ।
ਚੰਗਾ ਠੀਕ ਆ, ਤੂੰ
ਤੇਰਾ ਲਿਆ ਕੇ ਮੈਂ ਭੈਣ ਜੀ ਦੇ ਚਾਰ ਪਾਣਾ ਸੀਗਾ, ਜਾ ਗਾਹਾਂ ਕੰਮ ਕਰ। ਮੇਰੇ ਸਾਲੇ ਦੀ ਫੋੜ ਪਰੇ ਜਾਂ ਚੋ ਲੈ, ਤੇਰੀ ਭਣੋ ਲੱਗ ਰਹੀ ਹੈ ਮੈਂਕਣ ਕਰਦੀ।
ਹਾਂ, ਤੈਨੂੰ ਤਾਂ ਆਹੀ ਬੋਲਣਾ ਆਉਂਦਾ ਬਸ।
ਵੀ ਤੂੰ ਵਗ ਜਾ, ਸਰਵਿਸ ਕਰਾ ਲੈਂਦੇ ਤੜਕੀ ਤੜਕੀ ਮੈਥੋਂ, ਮੈਂ ਕਹਿੰਦਾ ਕਾਹਨੂੰ ਕਾਹਨੂੰ। ਭੈਣ ਚੋਦੀ ਬਾਂਡੇ ਜੇ ਪੈਰਾਂ ਵਾਲੀ।
ਬਥੇਰੇ ਲੈਣੇ ਨੂੰ ਜਾਨਾਂ ਦੇ ਕੱਖ ਪਾਣੇ ਪੈਂਦੇ ਨੇ, ਕੋਈ ਚਾਹ ਦੀ ਘੁੱਟ ਨਹੀਂ ਪੈਂਦਾ, ਕੋਈ ਦੁੱਧ ਦੀ ਘੁੱਟ ਨਹੀਂ ਪੈਂਦਾ ਮੇਰੇ ਸਾਲਿਆਂ ਨੂੰ।
ਬੇ ਜਾਗਰਾ, ਐ ਕਰ।
ਖਰਚਾ ਖਰਚਾ, ਬੇਜਾਗਰਾ ਕੌਣ ਹੁੰਦਾ ਹੈ? ਬੇਜਾਗਰਾ ਹੈ ਜਾਂ ਜਾਗਰ ਜੀ ਕਹਿ ਜਾਂ ਜੇਠ ਜੀ ਕਹਿ ਜਾਂ ਕਹਿੰਦੇ ਭਰਾ ਹੀ ਗਏ।
ਨਾ ਤੂੰ ਕਾਹਦਾ ਪ੍ਰਾਹੁਣਾ ਹੋਇਆ? ਜਿਹੜਾ ਪ੍ਰਾਹੁਣਾ ਹੈਗਾ ਮੇਰੇ ਮਾਂ-ਬਾਪ ਦਾ ਹੈਗਾ। ਤੈਨੂੰ ਹੋਰ ਕੀ ਕਹਾਂ?
ਉਹ ਫਿਰ ਮੈਨੂੰ ਮੇਰੀ ਗੱਲ ਸੁਣ, ਇਹ ਗੱਲ ਤਾਂ ਮੈਨੂੰ ਚੀਜ਼ ਚੜ ਦੇਗੀ, ਜਾਗਰ ਬੇ ਜਾਗਰ ਬੇ ਜਾਗਰ ਬੇ। ਸਾਰਾ ਕੋਈ ਮੈਂ ਸੀਰੀ ਪਾਈ ਥੋੜੀਆਂ ਯਾਰ, ਤੇਰਾ ਕੁਛ ਲੱਗਦਾ ਹੋਊਗਾ ਮੈਂ।
ਅੱਛਾ। ਕੀ ਲੱਗਦਾ ਤੂੰ ਮੇਰਾ? ਤੂੰ ਮੇਰਾ ਜੇਠ ਲੱਗਦਾ ਸੜਾ। ਹੁਣ ਤੈਨੂੰ ਜਾਗਰਾ ਹੀ ਕਹੂੰਗੀ, ਹੋਰ ਦੱਸ ਤੈਨੂੰ ਕੀ ਕਹਾਂ?
ਫਿਰ ਕਰਾਲਾ ਕੰਮ ਕਿਤੋਂ ਕਰਾਣਾ ਜੇ ਐ ਕਹੇਗੀ, ਮੈਂ ਤਾਂ ਕੰਮ ਹੀ ਨਹੀਂ ਕਰਦਾ।
ਬੇ ਕੱਟਾ ਛੱਡ ਦੇ ਆ, ਬਾਅਦ ਚ ਕੁਤਰ ਲਈ, ਮੈਂ ਧਾਰ ਚੋਲਾਂ, ਕੱਦੀ ਬੈਂ ਬੈਂ ਕਰਦੀ ਆ।
ਮੇਰਾ ਕਿਹੜਾ ਕੰਮ ਹੈ ਧਾਰ ਚੋਣਾ, ਤੇਰਾ ਕੰਮ ਹੈ। ਜੇ ਮਾੜਾ ਮੋਟਾ ਪਿਆਰ ਨਾਲ ਬੋਲੀ, ਲਵੇ ਲਾ ਕੇ ਸੁਣ ਕੇ ਨਾ, ਚੱਲ ਚੱਲ ਹੈ ਜਵਾਕ ਵਾਂਗੂ ਲਵੇ ਲਾ ਲੈ, ਫਿਰ ਤਾਂ ਬੰਦਾ ਕੰਮ ਕਰਾ ਵੀ ਦਿੰਦਾ ਹੈ। ਹੁਣ ਭੈਣ ਕਰਾ ਦਾ ਨੂੰ ਕਹਿੰਦਾ ਸੁਣ ਕੇ ਕਹਿੰਦੇ ਬੇ ਜਾਗੋ ਬੇ ਜਾਗੋ, ਗੱਲੇ ਕੋਈ ਮੇਰੇ ਸਾਲਿਆਂ ਦੀ ਕਹਿੰਦੇ ਦੁਨਾ ਗੁੱਸਾ ਚੜ ਜਾਂਦਾ ਬੰਦੇ ਨੂੰ, ਫਿਰ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਨਾ ਹੋਰ ਤੈਨੂੰ ਐ ਬੁਲਾ ਕੇ ਖੰਡ ਮਿੱਠੇ ਬਾਬੂ।
ਹੋਰ।
ਛਿੱਤਰ ਨਾ ਖਾ ਲਈ ਮੇਰੇ ਤੋਂ, ਜਾ ਕੇ ਕੱਟਾ ਖੋਲ।
ਪ੍ਰਾਇਮਰ ਫਿਰ ਮੇਰੇ ਸਾਹ ਦੀ ਮੈਂ ਨੌਕਰ ਰੱਖਿਆ ਪਤਾ।
ਆਪ ਹੀ ਖੋਲ ਲੈਣੀ ਆ, ਮੇਰੇ ਕਿਹੜਾ ਹੱਥ ਨਹੀਂ ਲੱਗੇ।
ਹਾਂ, ਖੋਲ ਲੈ ਖੋਲ ਲੈ। ਹਾਂ। ਕੋਲੋਂ ਤੇਰੇ ਮਾਈ ਨਾ ਬਥਾੜੇ ਲੱਤ ਤੇਰੇ ਕਹਿੰਦੇ ਤੇਰਾ ਕਰਾ ਕਹਿੰਦਾ ਚੂਲਾ ਤੋੜਿਆ ਤੇਰਾ, ਫਿਰ ਕਹੀਂ ਜਾਗਰ ਵੇ ਵੇ ਜਾਗਰਾ ਮੈਨੂੰ ਲੇਸ ਦੇ ਲੇਸ ਦੇ ਜਾਗਰ ਮਹਾ ਜਾਗਰ ਮੇਰੇ ਸਾਲ ਟੁਕਣੇ ਚ ਮਰ ਲੱਤ ਮੇਰੇ ਸਾਲ ਕਦੋਂ ਕਹੂਗੀ। ਚਲ ਕਹਿੰਦੇ ਲੇਸ ਤਾਂ ਦਊਂਗੀ, ਹੋਰ ਕੀ ਹੈ। ਚਲ ਕੋਈ ਨਾ, ਚੋਲਾ ਚੋਲਾ ਮੈਂ ਕੰਮ ਕਰਦਾ।
ਮੇਰੇ ਬਾਪ ਦਾ ਸਾਲਾ ਵਿਚਰਿਆ ਹੋਇਆ ਤਾਂ ਜਮੀ ਨਹੀਂ ਆਖੇ ਲੱਗਦਾ, ਮਹਾਂ ਦੇ ਆਟੇ ਵਾਂਗੂ ਆਕੜ ਜਾਂਦਾ। ਚੱਲ ਵੇ ਆਉਣੀ ਆ, ਉਧਰੋਂ ਤੈਨੂੰ ਬਾਹਲੀ ਛੇਤੀ ਹੋਈ ਹੋਈ ਆ। ਚੱਲ ਚੱਲ ਭੱਜ ਲੈ, ਭੱਜ ਲੈ, ਆ ਜਾ।
ਹਾਂ, ਮੈਂ ਥੱਲੇ ਕੱਟਣਾ ਤਾਂ ਪਊਗਾ ਜੇ ਮੇਰਾ ਸਾਲਾ ਭੁੱਖਾ ਹੋਊਗਾ। ਇਹਦਾ 20 ਮਿੰਟ ਪਹਿਲਾਂ ਫੁੱਲ ਰਜਾਤਾ ਮੇਰੇ ਸਾਲਾ ਦਾ, ਕਹਿੰਦਾ ਰੱਜਿਆ ਫਿਰਦਾ ਹੈ। ਕਦੋਂ ਤੇਰੇ ਮਰੀ ਬਥਾੜੇ ਦੇ ਲੱਤ ਤੇਰੇ ਨਾ, ਫਿਰ ਤੈਨੂੰ ਅੱਗ ਲਾਊਗੀ, ਫਿਰ ਕਹੇਂਗੀ ਜਾਗਰ ਵੇ ਆ ਜਾ ਜੀ ਜੀ ਆ ਜਾ, ਸਾਰਾ ਕੁਛ ਕਹੇਂਗੀ ਫਿਰ। ਹਾਂ, ਕੋਈ ਨਾ ਦੇਖਦਾ ਝੱਟ ਕਹਿੰਦੇ, ਕੋਈ ਨਾ ਇੱਥੇ ਹੀ ਖੜਿਆ ਮੈਂ ਵੀ ਲਵੀਆਂ ਤੇਰੇ।
ਵੇ ਚੱਲ, ਮਾਰਦੀ ਖੜਦੀ ਨੀ। ਚੱਲ, ਇਹਨੂੰ ਕੀ ਹੋ ਗਿਆ? ਚੱਲ ਲੈ ਨਾ, ਇਹ ਖੜ ਜਾ ਠੀਕ ਹੋ ਕੇ। ਬੇ ਜਾਗਰਾ, ਬੇ ਜਾਗਰਾ, ਉਰੇ ਆ।
ਹਾਂ, ਕਿਉਂ ਪੈ ਗਈ ਲੋੜਾ?
ਬੇ ਆ ਕੱਟਾ ਨੀ ਚੁੰਗਦਾ ਹੈਗਾ।
ਹੁਣ ਮੈਂ ਚੁੰਗ ਲਾ ਫਿਰ ਮੈਂ ਇਸ ਨੂੰ। ਹੈਂ, ਮਾਰੀ।
ਬੇ ਮੇਰੀ ਗੱਲ ਤਾਂ ਸੁਣ ਲੈ, ਇਹ ਤਾਂ ਮਾਰਨ ਆਉਂਦੀ ਆ ਨਾ, ਰਾਤ ਖੜੀ ਆ।
ਹਾਂ, ਮੇਰੀ ਗੱਲ ਸੁਣ, ਇਹਦਾ ਪਾਣੀ ਕਰਾ ਕੇ ਲੈਣਾ ਪਊਗਾ, ਤੇ ਨਾ ਉੱਪਰੀ ਹਵਾ ਪੈ ਗਈ ਮੈਂ ਇਸ ਨੂੰ ਤਾਂ ਆਪਣੀ ਨੂੰ।
ਬੇ ਸਹੁੰ ਖਾ, ਕਿੱਥੋਂ ਕਰਾ ਕੇ ਲਿਆਉਣਾ ਪਊ ਪਾਣੀ?
ਹੋਰ ਕੀ ਨਾ, ਇਹਦਾ ਬਾਬੇ ਕੋਲੇ ਜਾਣਾ ਪਊਗਾ। ਮਾੜਾ ਦੇਖ ਲਵੇ ਲੱਗ ਕੇ ਦੇਖ, ਮਾੜਾ ਸਿਰ ਭਲੋਸ ਕੇ ਦੇਖ।
ਦੇਖ ਕਿਉਂ ਹੈਗੀ ਨਾ ਉੱਪਰੀ ਹਵਾ, ਉੱਪਰੀ ਹਵਾ ਹੈਗੀ ਐ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਉਹ ਪਾਣੀ ਕਰਾ ਲਿਆ ਕਰੀ, ਸੁਣ ਲੈ ਮੇਰੀ ਗੱਲ।
ਵੇ ਬਾਬਾ ਕਿਹੜਾ ਗਾ?
ਓਏ ਪੱਦਰੋਂ ਦਾ ਨੇ ਕਿਹੜਾ ਬਾਬਾ ਇੱਥੇ ਆਪਣੇ ਇੱਥੇ ਟੋਬੇ ਤੇ ਬੈਠਾ ਹੈ।
ਇਹ ਕਿਹੋ ਜਿਹਾ ਨਵਾਂ ਪੱਦੜ ਨਾਥ ਦੱਸ ਆਉਂਦਾ ਵੇ ਬਾਬੇ ਦੇ ਨਾਂ ਤੇ।
ਓਏ ਬਾਬਾ ਸੁਣ ਗਈ ਨਾ ਗੱਲ, ਬਾਬਾ ਵਧੀਆ ਹੈ, ਸੁਣ ਗਈ ਨਾ ਗੱਲ, ਉੱਪਰੀ ਆਪਣੀ ਹਵਾ ਸਾਰੀਆਂ ਦੂਰ ਕਰ ਦਿੰਦਾ ਹੈ। ਹਾਂ
ਵੇ ਮੇਰੀ ਗੱਲ ਤਾਂ ਸੁਣ, ਆਪਣੀ ਮੱਝ ਦੇਖ ਝਾਕਦੀ ਕਿਵੇਂ ਆ, ਨਾਲੇ ਆਹ ਦੇਖ ਕੱਟਾ, ਅੱਗੇ ਤਾਂ ਭੱਜਿਆ ਭੱਜਿਆ ਜਾਂਦਾ ਹੁੰਦਾ।
ਹੋਰ ਲੈ ਉਹ ਗੱਲ ਹੁਣ ਤਾਂ ਲੈ ਮੂੰਹ ਹੀ ਲਾਦਾ ਨਾ ਵੀ ਤੈਨੂੰ ਭੁੱਖ ਲੱਗ ਰਹੀ ਹੋਊਗੀ।
ਲੈ ਦੇ ਲੈ, ਮਾਰਨ ਆਉਂਦੀ ਆ।
ਮੇਰੀ ਗੱਲ ਸੁਣਾ, ਤੂੰ ਇਹਨੂੰ ਮਾਰ ਗੋਲੀ, ਇਹਨੂੰ ਉੱਥੇ ਬੰਨ ਦੇ, ਮੇਰੇ ਨਾਲ ਕੱਖ ਕਟਾ ਦੇ।
ਲੈ ਕੱਖ ਘਟਾ ਦੇ ਤੇਰੇ ਨਾਲ।
ਫਿਰ ਮੈਂ ਪਾਣੀ ਮੇਰੀ ਗੱਲ ਸੁਣ, ਤੈਨੂੰ ਦੱਸੀ ਵੀ ਐ, ਲੱਖ ਰੁਪਏ ਦੀ ਮੈਂਸ ਐ, ਮੋਰੇ ਬੋਲੇ ਜੇ ਕਹਿੰਦੇ ਕੁਝ ਹੋ ਗਿਆ ਕਰ ਗਿਆ, ਦੇਖ ਲੈ। ਮੈਂ ਐ ਨੀ ਤੁਸੀਂ ਕੌਣ ਜਾਣਦੇ ਭੈਣ ਦੇ ਖਸਮੋਂ।
ਲੈ ਇਹਨੂੰ ਬੰਨ ਕੇ ਆ, ਲੈ ਬੰਨ ਕੇ ਆ ਇਹਨੂੰ, ਲੈ ਇਹਨੂੰ ਬੰਨ ਕੇ ਆ ਪਹਿਲਾਂ।
ਫਿਰ ਕੱਖ ਕਟਾਵੇਂਗੀ? ਕੱਖ ਕਟਾਵੇਂਗੀ ਪਹਿਲਾਂ ਦੱਸ, ਮੈਂ ਮੇਰੇ ਸਾਹਮਣੇ ਇੱਥੇ ਦੇਖ ਦੂੰਗਾ।
ਵੇ ਕਟਾ ਦੂੰਗੀ, ਤੂੰ ਅੱਡ ਪਰਾਉਣਾ ਲੋਟ ਨਹੀਂ ਆਉਂਦਾ ਬਿਨਾਂ ਵਿਆਹਿਆ।
ਫਿਰ ਆ ਬਣੀ ਨਾ ਗੱਲ ਆ। ਹਾਏ ਪ੍ਰਾਹੁਣਾ ਕਹਿ ਤਾ ਹੁਣ ਤਾਂ, ਪ੍ਰਾਹੁਣਾ ਕਹਿ ਇਹਨੇ,
ਨਾਲ ਬਿਨਾਂ ਵਿਆਹਿਆ ਵੀ ਕਿਹਾਗਾ, ਠੀਕ ਆ? ਜਾ ਤੁਰਦਾ ਲੱਗ, ਕੋਈ ਨਾ ਜੱਫੀਆਂ ਜੀਆਂ ਪਾਉਣ ਆਇਆ ਕਰ ਮੈਨੂੰ।
ਪ੍ਰਾਹੁਣਾ ਕਹਿੰਦੀ ਆ ਤੂੰ।
ਤੁਰ ਪਾ। ਨੀ ਤੈਨੂੰ ਕਿਹਨੇ ਕੁਛ ਖਿਲਾਤਾ? ਮੈਨੂੰ ਤਾਂ ਲੱਗਦਾ ਕਾਲੇ ਮੂੰਹ ਵਾਲੇ ਦੀ ਤੈਨੂੰ ਨਜ਼ਰ ਲੱਗ ਗਈ, ਜਿਹੜੀ ਖੜਦੀ ਨੀ ਨਾ। ਰਾਤ ਦੁੱਧ ਦਿੱਤਾਗਾ, ਕਿਵੇਂ ਚੱਕਦੀ ਆ ਮੂੰਹ ਜਿਹਾ, ਮਾਰੂ ਬਥਾੜੇ ਤੇ ਇੱਕ। ਨਾ ਹੁਣ ਦੁੱਧ ਕਿੱਥੋਂ ਲਿਆਵਾਂਗੇ ਅਸੀਂ? ਦੁੱਧ ਕਿੱਥੋਂ ਲਿਆਵਾਂਗੇ?
ਓਏ ਆ ਜਾ, ਕੱਖ ਕਟਾ ਦੇ।
ਆ ਜਾ ਛੇਤੀ ਇੱਧਰ, ਅੰਤਾਂ ਦੀ ਗਰਮੀ ਹੋਈ ਪਈ ਆ, ਚੱਲ ਗੇੜ ਮਸ਼ੀਨ ਲਾਵਾਂ ਦੋ ਰੁੱਗ ਛੇਤੀ।
ਓ ਭਰਜਾਈਏ ਕੋਈ ਨਾ ਕੋਈ ਨਾ, ਇਹ ਤਾਂ ਮੈਂ ਕੁੱਟ ਲੂੰਗਾ, ਇੰਨੀ ਔਖੀ ਨਾ ਹੋ। ਤੈਨੇ ਕਹਿਤਾ ਸਮਝ ਲੈ, ਤੈਨੇ ਕਰਤਾ ਹੈ।
ਬਸ ਰਹਿਣ ਦਾ, ਮੱਕੇ ਨਾ ਲਾਇਆ ਕਰ।
ਹੋਰ ਉਹ ਤੂੰ ਤਾਂ ਉਹੀ ਭੈਣ ਦੇ ਖਸਮ ਚੜੀ ਹੋ ਰਹਿਣੀ ਹਰ ਟਾਈਮ, ਠੀਕ ਹੈ ਨਾ? ਆਹ ਗੁੱਸਾ ਆਪਦੇ ਖਸਮ ਤੇ ਤਾਰ ਲਿਆ ਕਰ, ਮੇਰੇ ਨਾਲ ਤਾਂ ਪਿਆਰ ਨਾਲ ਬੋਲ ਲਿਆ ਕਰ, ਠੀਕ ਹੈ ਨਾ? ਹੋਰ ਮੈਂ ਤਾਂ ਹੈ ਜਿਹਾ ਬਸ ਬੰਦਾ ਕਹਿੰਦੇ ਭੋਲੇ ਦਿਮਾਗ ਦਾ ਬੰਦਾ, ਮੈਨੂੰ ਸੁਣ ਕੇ ਨਾ ਐ ਕਹੋ ਨਹੀਂ ਮੈਂ।
ਪਤਾ ਹੀ ਆ ਤੂੰ ਕਿੰਨੇ ਕੁ ਭੋਲੇ ਦਿਮਾਗ ਦਾ ਬੰਦਾ, ਛੇਤੀ ਬੋਲ, ਦੱਸ ਕੀ ਕਹਿਣਾ।
ਹੋਰ ਉਹ ਐ ਨਾ ਬੋਲਿਆ ਕਰ, ਮੇਰਾ ਦਿਲ ਤਾਂ ਉਹੀ ਹੋ ਜਾਂਦਾ ਹੈ। ਤੂੰ ਪਿਆਰ ਨਾਲ ਕਹਿ ਦੇ ਤੂੰ। ਸੁਣ ਗਈ ਨਾ ਕਿ ਮੇਰੀ ਗੱਲ ਸੁਣ ਧਿਆਨ ਨਾਲ, ਆਪਣੀ ਲੱਖ ਦੀ ਮੈਂਸ ਹੈ, ਤੂੰ ਗੜਬੀ ਗੁੜਬੀ ਲੈ ਜਾ, ਡੁੱਲੂ ਲੈ ਜਾ, ਉਹ ਚ ਪਾ ਕੇ ਪਾਣੀ ਬਾਬੇ ਤੋਂ ਕਰਾ ਲੈ ਜਾ ਕੇ, ਠੀਕ ਹੈ ਨਾ? ਕਹਿੰਦੀ ਦੋ ਡੰਗ ਹੋ ਗਿਆ, ਆਪਣੀ ਮੈਂਸ ਨਹੀਂ ਮਿਲੀ।
ਹੋਰ ਕੱਟੂ ਕਿਹੜਾ ਮੱਝ ਥੱਲੇ ਜਾਂਦਾਗਾ,
ਜਾਂਦੀ ਨਹੀਂ ਲੈ। ਹੋਰ ਕੀ ਨਾ ਯਾਰ, ਮੈਂ ਤਾਂ ਆਪ ਹੀ
ਅੱਗੇ ਭੱਜ ਭੱਜ ਵੜਦਾ ਹੁੰਦਾ ਧੱਕੇ ਨਾਲ ਹੀ।
ਹੋਰ ਪਤਾ ਨਹੀਂ ਕੀ ਦਾ ਗੱਲ ਹੋਈ ਹੈ ਕੀ ਨਾ।
ਚੱਲ ਕੋਈ ਨਾ, ਫਿਰ ਮੈਂ ਜਾਨੀ ਆ, ਚੰਗਾ।
ਚੱਲ ਮੇਰੀ ਗੱਲ ਧਿਆਨ ਨਾਲ ਸੁਣ ਕੇ ਜਾ, ਬਾਬੇ ਦੇ ਮਾੜਾ ਲਵੇ ਲੱਗ ਕੇ ਮਾੜਾ ਮੇਰੇ ਬਾਰੇ ਪੁੱਛਣੀ। ਹੋਰ
ਹਾਂ ਹਾਂ ਹਾਂ, ਉਹੀ ਗੱਲ ਹੋ ਗਈ, ਪਿੰਡ ਬੰਨਿਆ ਨੀ ਮੰਗ ਤੇ ਪਹਿਲਾਂ ਖੜ ਗਏ। ਮੈਂ ਹਜੇ ਬਾਬੇ ਕੋਲੇ ਗਈ ਨੀ, ਨਾ ਬਾਬੇ ਦੀ ਸ਼ਕਲ ਦੇਖੀ, ਨਾ ਪਤਾ ਬਾਬਾ ਕਿਹੋ ਜਿਹਾ ਹੈਗਾ ਕਿਹੋ ਜਿਹਾ ਨਹੀਂ। ਤੇਰੇ ਬਾਰੇ ਪਹਿਲਾਂ ਪੁੱਛ ਲਾਂ, ਮੱਝ ਦਾ ਤਾਂ ਰਹਿਣ ਹੀ ਦਊਂਗੀ, ਇਹਦਾ ਤਾਂ ਫੇਰ ਕਦੇ ਪੁੱਛਿਆ।
ਤਾਂ ਹੀ ਤਾਂ ਮੇਰੇ ਸਾਰੇ ਕੰਮ ਤੁਹਾਡਾ ਬਣਦਾ ਨਹੀਂ, ਤਾਂ ਹੀ ਨਹੀਂ ਬਣਦਾ, ਤਾਂ ਹੀ ਹਾਂ ਤਾਂ ਹੀ ਨਹੀਂ ਬਣਦਾ।
ਹਾਂ ਤੇਰਾ ਮੂੰਹ ਦੇਖ ਕੇ ਨਹੀਂ ਬਣਦਾ। ਹਾਂ
ਭੈਣ ਖਤਮ ਮੇਰੇ ਤੇ ਮੱਚੀ ਰਹਿੰਦੇ ਹਰ ਟਾਈਮ।
ਮੱਥੇ ਹੀ ਜਾਂਦੇ ਨੇ।
ਮੈਂ ਤਾਂ ਚੰਗੀਆਂ ਗੱਲਾਂ ਦੱਸਣ ਲੱਗ ਰਿਹਾ ਮੈਂ।
ਚੰਗੀਆਂ ਦੱਸਦਾ ਤੂੰ ਤਾਂ ਵਿੱਚ ਸੁਰਲੀ ਵੀ ਚਲਾ ਜਾਣਾ
ਉਹ ਫਿਰ ਮੈਂ ਤੁਹਾਡਾ ਲੱਗਦਾ ਕੁਛ, ਉਹ ਲੱਗਦਾ
ਲੱਗਦਾ। ਘਰੇ ਰੱਖਿਆ ਹੋਇਆ ਤੈਨੂੰ ਕੱਪੜਾ ਧੋਤਾ ਦਿੰਨੇ ਆ, ਰੋਟੀ ਬਣਾ ਕੇ ਦਿੰਨੇ ਆ, ਜੇ ਲੱਗਦਾ ਤਾਂ ਹੀ ਦਿੰਨੇ ਆ, ਨਹੀਂ ਹੁਣ ਕੱਦਾ ਬਾਹਰ ਕੱਢ ਕੇ ਮਾਰ ਦੇ।
ਲਵੇ ਲੱਗਦਾ ਕੋਈ ਨਹੀਂ ਰੱਖਦੀ, ਗੱਲ ਤਾਂ ਇਹ ਹੈ।
ਲੈ ਲੈ ਵੇ, ਹੁਣ ਤੈਨੂੰ ਗੋਦੀ 'ਚ ਨਾ ਬਿਠਾ ਕੇ ਰੱਖਾਂ, ਜਾ ਟੋਕਾ ਕਰ ਲਾ।
ਹਾਂ
ਫਰਕ ਹੀ ਕਿਸੇ ਥਾਂ ਦਾ।
ਪਤਾ ਨਹੀਂ ਕੀ ਤਾਂ ਖਾਂਦੀ ਐ ਕੌਣ ਦਾ ਕੀ ਨਾ, ਇੰਨਾ ਤੇਜ਼ ਬੋਲਦੀ ਐ, ਇੰਨਾ ਤੇਜ਼ ਬੋਲਦੀ ਐ, ਐਂ ਕਦੋਂ ਜੱਫਾ ਮਾਰਾਂ ਮੇਰੇ ਸਾਲੀ ਨੂੰ। ਹੋਰ ਭੈਣ ਔਖਾ ਹੋ ਰਿਹਾ। ਮੈਂ ਹੁਣ ਦੱਸ ਕੀ ਕਰਾਂ? ਮੈਂ ਨਾ ਕਹਿ ਸਕਾਂ ਕਿ ਮੈਂ ਗੱਲ ਕਿਵੇਂ ਕਹਾਂ, ਜਵਾਕਾਂ ਨੂੰ ਕਹੀ ਵੀ ਨਹੀਂ ਆਂਦੀ। ਹੁਣ ਸਮਝਦਾ ਕੋਈ ਨਹੀਂ ਭੈਣ ਦੇ ਖਸਮਾਂ। ਜੇ ਮੈਂ ਕੋਈ ਗੱਲਬਾਤ ਕਰਤੀ ਫਿਰ ਮੇਰਾ ਭਾਈ ਕਹੂ ਭੈਣ ਦੇ ਖਸਮਾਂ ਤੈਨੇ ਮੇਰੇ ਵਾਲੀ ਦੀ ਅੱਖ ਰੱਖ ਲਈ। ਪਰ ਹੁਣ ਬੰਦਾ ਕਰੇ ਵੀ ਕੀ ਕਰੇ, ਮਰ ਜੇ ਦੱਸ, ਸਪਰੇ ਵੀ ਜਾਂ ਗਰਫਾ ਲੈਣਾ ਇੱਥੇ, ਮੈਂ ਦੱਸਾਂ ਕੀ ਕਰੇ? ਕਿਉਂ ਭਾਈ ਉਹ ਯਾਰ ਕਿਆ ਕੱਖੀ ਕੁੱਟਣਾ ਨੇ, ਹੋਰ ਕੀ ਹੈ, ਇਹੀ ਕੰਮ ਨੇ ਆਪਣੇ ਤਾਂ। ਲੈ ਮਾੜੀ ਮਸ਼ੀਨ ਸਾਫ਼ ਕਰ ਲਈਏ, ਹੋਰ ਕੀ ਹੈ। ਹੈਂ? ਤੇਰੀ ਉਹ ਭੈਣ ਨੂੰ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ। ਉਹ ਜਾਗਰਾ ਤਾਂ ਪਹੁੰਚ ਗਈ ਹੋਣੀ ਉੱਥੇ ਹੈ। ਜਾ ਲੈ ਕੇ ਟੱਲਿਆਂ ਦੇ ਬਾਬੇ ਤੋਂ ਝੋਲਾ, ਜਾ ਕੇ ਬਹਿ ਜਾ ਸਾਧ ਬਣ ਕੇ ਹੈ। ਮਿੰਟ ਮਾਰ ਕੰਜਰਾ, ਤੂੰ ਤਾਂ ਦਿਮਾਗ ਹੀ ਮੋਟਾ ਤੇਰਾ ਤਾਂ।
ਮੇਰੀ
ਲੈ ਓਏ ਮਨਾ। ਓਏ ਹਾਂ, ਕੀ ਹੋ ਗਿਆ?
ਗੱਲ ਸੁਣਿਓ ਮੇਰੀ।
ਮੈਂ ਤੇਰੀਆਂ ਸੁਣਨ ਤੇ ਰਹਿ ਗਿਆ।
ਆਪਣੀ ਮੈਸ ਨਹੀਂ ਮਿਲੀ ਫੇਰ ਅੱਜ।
ਦੇਖ, ਮੈਂ ਤੈਨੂੰ ਕਿਹਾ ਸੀ ਵੀ ਤੇਰੀ ਭਣੋ ਰਿੰਗਣ ਲੱਗ ਰਹੀ ਹੈ, ਵਗ ਜਾ ਵਗ ਜਾ।
ਰਿੰਗਣ ਕਾਦੀ ਲੱਗ ਰਹੀ ਆ, ਉਹ ਤਾਂ ਰਾਤ ਵੀ ਨਹੀਂ ਮਿਲੀ।
ਫਿਰ ਦੱਸਦੀ ਹੁਣ ਐ ਮੈਨੂੰ।
ਮੈਂ ਕੀ ਕਰਾਂ, ਮੈਂ ਤਾਂ ਗਈ ਸੀ ਉਧਰੋਂ ਜਾਗਰ ਨੂੰ ਕਿਹਾ ਗਾ, ਉਹ ਇੰਨੀਆਂ ਗੱਲਾਂ ਸੁਣਾਉਂਦਾ, ਇੰਨੀਆਂ ਗੱਲਾਂ ਸੁਣਾਉਂਦਾ, ਬਾਤਾ ਬਾ ਮੈਨੂੰ ਬਹੁਤ ਬੋਲਦਾ।
ਤੂੰ ਉਹਦੇ ਮੱਥੇ ਪਰ ਕਿਉਂ ਲੱਗਦੀ ਅਮਰੀਕੀ ਦੇ? ਤੈਨੂੰ ਪਤਾ ਵੀ ਘਰ ਚ ਅਮਰੀਕੀ ਹੈ ਭੈਣ ਜੋ ਡੰਗਰਾਂ ਦੇ ਨਾਲ ਨਾਲ।
ਤੇ ਮੇਰੀ ਗੱਲ ਸੁਣੋ ਉਹਨੇ।
ਜਿੱਦੇ ਭੈਣ ਦੇ ਖਸਮ ਨੂੰ ਚੰਦ ਚਾੜਤਾ ਨਾ, ਮੈਂ ਮੂੰਹ ਦਿਖਾਣ ਜੋਗਾ ਨਹੀਂ ਰਹਿਣਾ ਹੈਗਾ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਬਚ ਜਾ ਬਚ ਜਾ, ਬਹੁਤ ਅੱਖ ਗਹਿਰੀ ਉਹਦੀ।
ਚੰਗਾ।
ਛੜੇ ਬੰਦੇ ਦੀ ਅੱਖ ਹਿੱਲ ਵਰਗੀ ਹੁੰਦੀ ਹੈ, ਬਹਿਣ ਕਿਉਂ ਤੂੰ ਸੁਣਦੀ ਨਹੀਂ ਹੈਗੀ?
ਹਾਏ ਵੇ, ਮੈਂ ਤਾਂ ਬੈਠ ਨਹੀਂ ਸਕਦੀ, ਲੱਤਾਂ ਫੁੱਲ ਜਾਂਦੀਆਂ ਨੇ ਜਦੀ।
ਮੇਰੇ ਬਾਰੇ ਤੇਰੇ ਲੱਤਾਂ ਫੁੱਲ ਗਈਆਂ। ਹਾਂ ਬੋਲ।
ਮੇਰੀ ਗੱਲ ਸੁਣ।
ਹਾਂ
ਮੈਂ ਜਾ ਕੇ ਕਿਹਾ ਬੇ ਜਾਗਰਾ, ਪਤਾ ਕੀ ਕਹਿੰਦਾ?
ਹਾਂ ਹਾਂ,
ਬੇਜਾਗਰਾ ਬੇਜਾਗਰਾ ਕੀ ਹੁੰਦਾ? ਜਾਗਰ ਜੀ ਕਿਹਾ ਕਰ, ਜਾਂ ਕਹਿੰਦਾ ਫਿਰ ਪ੍ਰਾਹੁਣਾ ਕਿਹਾ ਕਰ, ਜਾਂ ਕਹਿੰਦਾ ਪਤਾ ਨਹੀਂ ਕੀ ਕਹਿ ਗਿਆ।
ਗੂੰਗੇ ਦੀ ਰਮਜਾ ਗੂੰਗੇ ਦੀ ਮਾਂ ਜਾਣੇ। ਫਿਰ ਤੂੰ ਉਹਨੂੰ ਜਾਗਰ ਜੀ ਕਹਿ ਲਿਆ ਕਰ ਜਾਂ ਭਾਈ ਜੀ ਕਹਿ ਲਿਆ ਕਰ, ਹੁਣ ਤੈਨੂੰ ਪਤਾ ਨਹੀਂ।
ਚੱਲ ਮੇਰੀ ਗੱਲ ਸੁਣ, ਉਹਨੇ ਮੈਨੂੰ ਐਂ ਦੱਸਿਆ, ਕਹਿੰਦਾ ਉਧਰ ਆਪਣੇ ਕੋਈ ਬਾਬਾ ਆਇਆ, ਪਤਾ ਨਹੀਂ ਆਪਣੇ ਆ ਬਾਰੇ ਬਾਰੇ ਪਤਾ ਨਹੀਂ ਕਿੱਥੇ ਬੈਠਾ ਬਾਬਾ ਕਹਿੰਦਾ।
ਗੱਲ ਸੁਣ। ਬਾਬਾ ਹੈ?
ਹਾਂ,
ਮੈਂ ਤਾਂ ਕੋਈ ਸੁਣਿਆ ਨਹੀਂ ਭੈਣ ਦਾ ਬਾਬਾ ਹੈ।
ਉਹਨੇ ਹੀ ਦੱਸਿਆ ਮੈਨੂੰ, ਕਹਿੰਦਾ ਜਾ ਕੇ ਪਾਣੀ ਕਰਾ ਲਿਆ ਇੱਕ ਦੋ ਡੰਗ ਦਾ, ਬਾਬੇ ਨੂੰ ਦੱਸਦੀ ਵੀ ਭਾਈ ਸਾਡੀ ਮੱਝ ਨਹੀਂ ਮਿਲਦੀ।
ਅੱਛਾ, ਨਹੀਂ ਮੇਰੀ ਐ ਸੁਣ ਗੱਲ, ਆ ਪੜ੍ਹੇ ਲਿਖੇ ਯੁੱਗ ਦੇ ਬੱਚੇ ਕਿਉਂ ਬਾਬਾ ਥੱਲੇ ਪੈਂਦੀਆਂ ਫਿਰਦੇ?
ਹਾਂ
ਤੁਹਾਨੂੰ ਹੋਰ ਕੰਮ ਨਹੀਂ ਹੈ ਕੋਈ? ਭੈਣ ਚ ਦਿਓ ਹੈ ਕਮਲੇ ਟੋਲੇ ਲੱਗ ਕੇ ਤੀਵੀਆਂ ਮਗਰ ਮੇਰੇ ਹੱਥ ਉਹੀ ਗਿੱਚੀ ਪਿੱਛੇ ਮੱਤ। ਬਾਬਾ ਬਾਬਾ ਕੀ ਹੈ ਬਾਬਾ ਬੋਲੇ ਛੁਣਛਣਾ ਬਾਬਾ ਥੱਲੇ।
ਵੇ ਬਾਬਿਆਂ ਨਾ, ਮੇਰੀ ਗੱਲ ਸੁਣ, ਬਾਬਿਆਂ ਦੇ ਕੀ ਮੈਂ ਤੈਨੂੰ ਬੱਸ ਚ ਕਰਾਉਣ ਜਾਣਾ? ਮੈਂ ਤਾਂ ਉਧਰ ਮੱਝ ਬਾਰੇ ਜਾਣਾ ਵੀ ਲੱਖ ਰੁਪਏ ਦੀ ਮੱਝ ਆ ਗਈ।
ਹਾਂ, ਤੇ ਉਹ ਉਪਰਾ ਕਰ ਗਿਓ ਨਹੀਂ, ਮਾੜਾ ਮੋਟਾ ਹੱਥ ਬਦਲ ਫਰਕ ਪੈ ਗਿਆ, ਜਾਗਰ ਨੂੰ ਜਾਗਰ ਚੋਲੂਗਾ।
ਉਹ ਨਹੀਂ ਚਾਹੁੰਦਾ, ਉਹਨੂੰ ਤੂੰ ਪੁੱਛ ਕੇ ਦੇਖ ਲੈ, ਉਹਦੀ ਪੂਛ ਨੂੰ ਹੱਥ ਲਾ ਲੈ, ਟੱਪ ਟੱਪ ਪੈਂਦਾ।
ਨਹੀਂ ਕਹਿ ਦੇ ਉਹਨੂੰ ਇਦੂ ਕਹਾ ਕੇ ਤੇ ਬਲ ਬਲਣਗੇ ਮੇਰੇ ਸਲ ਦੇ।
ਹਾਂ,
ਤੂੰ ਮਾੜਾ ਮੋਟਾ ਕਰ ਲੈ ਕੰਟਰੋਲ ਚ, ਮੈਂ ਤਾਂ ਬੜਾ ਕਰ ਰੱਖਿਆ ਤੈਂ।
ਤੂੰ ਤਾਂ ਬਹੁਤ ਮੇਰੇ ਕੰਟਰੋਲ 'ਚ ਆ, ਜੇ ਤੂੰ ਮੇਰੇ ਕੰਟਰੋਲ 'ਚ ਹੋਵੇਂ ਨਾ ਤਾਂ ਤੂੰ ਐ ਭਮੀਰੀ ਵਾਂਗੂ ਅੱਗੇ ਪਿੱਛੇ ਫਿਰੇ ਮੇਰੇ।
ਭੈਣ ਦੇ ਖਸਮਾਂ ਦੇ ਦੀ। ਨਹੀਂ
ਤੂੰ ਤਾਂ ਬੋਲਦਾ ਮੈਨੂੰ ਉੱਬੜ ਉੱਬੜ ਕੇ।
ਤੂੰ ਮੈਥੋਂ ਦੱਖੂ ਦਾਣੇ ਲੈ ਲਈ।
ਆ ਦੇ ਆ ਕੰਟਰੋਲ 'ਚ ਆ ਤੂੰ ਮੇਰੇ, ਹਨਾ?
ਮੈਂ ਤੈਨੂੰ ਦੱਸਾਂ, ਆ ਜਿਹੜੀ ਜ਼ਬਾਨ ਐ ਚੱਲਦੀ ਆ ਨਾ, ਇਹ ਮਰਵਾਊ ਤੈਨੂੰ ਕਦੇ।
ਮੇਰੇ ਸਾਲੇ ਮੈਂ ਕਰਕੇ ਪੁੱਠੀ ਲਮਕਾ ਕੇ ਇੱਥੇ ਬੰਦੂ ਬੀਮਾ ਨਾਲ ਡਾਕਟਰਾਂ ਨਾਲ।
ਬੰਦੇ ਬੰਦੇ, ਮੇਰਾ ਖਹਿੜਾ ਸੁੱਟੂਗਾ ਤੇਰੇ ਤੋਂ ਤੇ ਉਹ ਜਮਦੂਤ ਤੋਂ।
ਖੜਾ ਹਿੱਟਣ ਨੂੰ ਭੈਣ ਦੇ ਖਸਮਾਂ ਦੀ, ਕੰਮ ਦੀ ਨਹੀਂ ਕਾਜ ਦੀ ਨਹੀਂ। ਮੈਨੂੰ ਉਹ ਕਰ, ਦੋ ਥੈਲੇ ਖਾਲੀ ਲਿਆ ਦੇ।
ਚੱਲ ਮੇਰੀ ਗੱਲ ਸੁਣ ਤੂੰ, ਮੈਂ ਜਾਇਆ ਮੈਂ ਇੱਕ ਵਾਰੀ ਬਾਬੇ ਕੋਲੇ, ਪਾਣੀ ਲੈ ਜੰਨੀ ਆ ਡੋਲੂ ਭਰ ਕੇ।
ਹਾਂ, ਜਦੋਂ ਕਾਲਾ ਮੂੰਹ ਕੋ ਰੱਖ ਗਈ ਫੇਰ ਮੇਰੇ ਮੱਥੇ ਲੱਗ ਜੀ ਆ ਕੇ ਉਰੇ।
ਨਾ ਕਾਲੇ ਮੂੰਹ ਨੂੰ ਦੱਸ ਮੈਂ ਇਹੋ ਜਿਹਾ ਕੁਛ ਕਰਦੀ ਫਿਰਦੀ ਆ?
ਹਾਂ ਹਾਂ, ਜਦੋਂ ਚੰਦ ਚਾੜਤਾ ਤੇਰੇ ਭਣੋਈਏ ਨੇ ਤੂੰ ਫੇਰ ਦੇਖੀ।
ਉਹੀ ਚਾੜਤਾ ਚੰਦ ਊਈਂ।
ਹਾਂ, ਨਾਲੇ ਸਾਧ ਇਹੋ ਜਿਹੇ ਹੁੰਦੇ ਨੇ, ਨਾਲੇ ਲੈ ਜਾਣਗੇ।
ਉਹ ਤਾਂ ਆਪਦੇ ਹੱਥ 'ਚ ਹੁੰਦਾ, ਠੀਕ ਆ? ਮੈਂ ਤਾਂ ਕਹਿਣਾ ਵੀ ਬਾਬਾ ਜੀ ਸਾਡੀ ਮੱਝ ਨਹੀਂ ਮਿਲਦੀ ਹੈਗੀ, ਓਪਰਾ ਕਰਦੀ ਆ।
ਆਪਦੇ ਹੱਥ 'ਚ ਹੁੰਦਾ ਹੈ। ਹਾਂ, ਉਹਨੇ ਹੱਥ 'ਚ ਕਰ ਲਈ, ਮੇਰੇ ਹੱਥੋਂ ਗਈ। ਨਾ ਜਾਗਰ ਦੀ ਕਣੀ ਰਹਿਣੀ, ਨਾ ਮੇਰੇ ਕਣੀ ਰਹਿਣੀ।
ਅੱਗੇ ਤਾਂ ਜਿਹੜੀਆਂ
ਭੈਣ ਚੋਦ ਘਰ ਦੀ ਕੰਧ ਭੈਣ ਚੋਦ ਦੀ ਬਾਹਰ ਡਿੱਗੀ, ਫੇਰ ਮੈਂ ਕਿੱਧਰ ਜਾਊਂਗਾ?
ਤੇਰੇ ਕਹਿਣ ਦਾ ਮਤਲਬ ਕੀ ਆ?
ਮਤਲਬ ਤੇਰੀ ਭੈਣ ਦਾ ਛੁਣਛਣਾ ਤੇਰੀ ਦਾ, ਭੈਣ ਦੇ ਗੜਾਵੇ ਦੀ ਨਾ ਹੋਵੇ। ਭਰਾ ਹੋ ਜਾ, ਚੱਲ ਜਾ ਡੋਲੂ ਭਾਜਾ ਲੰਘ ਜਾ ਉੱਥੋਂ, ਵਗ ਜਾ, ਜਾ ਵਗ ਜਾ, ਮਰ ਜਾ, ਜਾ ਵਗ ਜਾ, ਵਗ ਜਾ।
ਲੈ ਜਾਵਾਂ? ਚੱਲ ਠੀਕ ਆ, ਮੈਂ ਜਾ ਕੇ ਆਉਣੀ ਆ। ਆਪੀ ਥੈਲਾ ਤੂਲਾ ਚੱਕ ਲਈ ਆਪਦਾ।
ਤੁਹਾਡੇ ਪਖੰਡ ਨੇ ਤਾਂ ਭੈਣ ਚੋਦ ਬੇੜਾ ਬਿਠਾ ਰੱਖਿਆ ਹੈ।
ਵੇ ਪਖੰਡ ਨੂੰ ਦੱਸ ਮੈਂ ਆਪਦੇ ਬਾਰੇ ਜਾਣਾ,
ਬੋਲਦੀ ਕਿ ਮੈਂ ਭੈਣ ਦੇ ਖਸਮਾਂ ਦੇ ਦੀ
ਮੈਂ ਤਾਂ ਆਪਣੀ ਮੱਝ ਬਾਰੇ ਜਾਣਾ, ਉਹ ਵੀ ਤੇਰੇ ਭਾਈ ਨੇ ਦੱਸਿਆ।
ਮੱਝ ਬਾਰੇ। ਜਾ ਚੋਲਾ ਦੋ ਥਣ ਜਾ ਕੇ ਜਾ ਭੱਜ ਜਾ।
ਚੋਲਾ ਨਾ ਨਾ ਇਹ ਅੱਡੋ ਦਾ ਭਣੋਈਆ ਉੱਤੇ ਚੜ ਚੜ ਬੋਲੂਗਾ।
ਭੈਣ ਦੇ ਖਸਮ ਦੇ ਦੀ। ਹੋਰ ਕਿੱਥੇ ਚੜ ਕੇ ਬੋਲਾਂ? ਉੱਤੇ ਚੜ ਕੇ ਬੋਲੂੰ। ਆ ਮੇਰੇ ਸਾਲ ਦੀ ਹਲੇ ਵੀ ਨੀ ਸਮਝਦੀ ਤੂੰ। ਆ ਥੈਲੇ ਫੜਾ ਜਾ ਦੋ।
ਲੈ ਜਾਗਰਾ, ਆਓ ਆਂਦੀ ਆ ਭੱਜੀ, ਦੇਖ ਲੈ ਮੇਰੇ ਸਾਈ ਲਾਟ ਵਾਂਗੂ। ਕਰਦੇ ਪਖੰਡ ਸ਼ੁਰੂ। ਫੜ ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ, ਲੱਖ ਨਿਰੰਜਨ।
ਬਾਬਾ ਵੀ ਕਿੱਥੇ ਆ ਕੇ ਬੈਠਿਆ ਦੱਸ, ਜੇ ਹੋਵੇ ਤਾਂ ਚੰਗਾ, ਸਿਖਰ ਦੁਪਹਿਰਾ ਹੋਇਆ ਪਿਆ। ਹੋ ਹੋ ਬਾਬਾ ਬੈਠਾ ਹੀ ਬਾਹਲੀ ਦੂਰ ਆ ਕੇ ਆ, ਮੇਰੇ ਤਾਂ ਪੱਟ ਖੁੱਲ ਗਏ ਐਡੀ ਐਡੀ ਦੂਰ ਆਉਂਦੀ ਦੇ।
ਦੇਖੋ ਕਿਵੇਂ ਬੁੱਧਵਾਰ ਵੀਰਵਾਰ ਗਿਣਤੀ ਆਉਂਦੀ ਹੈ। ਉਹ ਬੀਬਾ ਤੇਲ ਮੁੱਕ ਰਿਹਾ, ਨਹੀਂ ਤਾਂ ਮਸਾਜ ਹੀ ਕਰ ਦਾਂਦੇ।
ਕੀ ਕਿਹਾ ਬਾਬਾ ਜੀ?
ਉਹ ਤੇਲ ਵੀ ਬਣਾਉਣਾ ਬੀਬਾ ਆਪਾਂ, ਉਹਦਾ ਹੱਡ ਪੈਰ ਦੁਖਦੇ ਹੁਣ ਜਿਹਦਾ ਤੇਲ ਬਣਾਉਣੇ ਆਪਾਂ।
ਬਾਬਾ ਜੀ
ਹਾਂ ਭਾਈ।
ਤੂੰ ਤਾਂ ਬਾਹਲੀ ਦੂਰ ਆ ਕੇ ਬੈਠਾ। ਆਏ ਵੇ ਤੂੰ ਹੀ ਦੀ ਹੱਡੀਆਂ ਤੋੜ ਦੇਗਾ।
ਉਹ ਭਾਈ।
ਬਾਬਾ ਜੀ ਖੜ ਜਾ, ਮੈਂ ਤੇਰੇ ਕੋਲ ਨੂੰ ਹੋ ਕੇ ਬੈਠਾ ਮਾੜਾ ਜਿਹਾ।
ਹਾਂ ਭਾਈ, ਕੋਲ ਨੂੰ ਆ ਜਾ ਬੀਬਾ, ਇੱਧਰ ਰੁੜਨ ਨਾ ਜਾਏਂਗੇ ਨੇ।
ਬਾਬਾ ਤੂੰ ਉਹ ਤਾਂ ਵਸਾ ਵਸੂ ਲੈਂਦਾ ਇੱਥੇ ਕੁਛ ਮਾੜਾ ਮੋਟਾ।
ਵਸਾ ਨੂੰ ਬੀਬਾ ਕੀ ਵਸਾਵਾਂ, ਜੇ ਕੋਈ ਮੰਨੇ ਤਾਂ ਤਾਂ ਵਸਾਈਏ।
ਆਏ, ਬਾਬਾ ਜੀ ਕੀ ਸਮਝੀ ਨੀ ਮੈਂ।
ਕੀ ਕਹਿੰਦੇ ਜੇ ਪਿੰਡ ਵਾਲੇ ਮੰਨਣ ਕਿ ਆਪਾਂ ਕਹਿੰਦੇ ਉਹ ਘਰ ਕਰਾ ਦਈਏ ਬਗਲ ਦੀਏ ਨੂੰ, ਹੋਰ ਕੀ ਕਹਿੰਦੇ ਦੱਸ।
ਚੱਲ ਕੋਈ ਨਾ ਬਾਬਾ ਜੀ, ਜੇ ਤੁਹਾਡੇ ਚ ਕਰਨੀ ਵਾਲੇ ਹੈਗੇ ਹੋ ਨਾ ਤੁਸੀਂ ਤਾਂ ਆਪੇ ਹੀ ਪਿੱਛੇ ਲੱਗ ਜਾਣਾ।
ਪਿੰਡ ਆਪੇ ਲੱਗ ਜੂ ਵੱਜਣ।
ਹਾਂ
ਹਾਂ, ਉਹ ਦੱਸ ਬੀਬਾ ਕਿਵੇਂ ਆਈ ਐ?
ਬਾਬਾ ਤੁਰ ਕੇ ਆਈ ਆਂ, ਪੱਟ ਫੁੱਲ ਗਏ, ਤੂੰ ਬੈਠਾ ਵੀ ਚੜਾਈ ਤੇ ਚੜ ਕੇ ਆ।
ਹੋਰ ਭਗਤ ਕੀ ਕਰਨਾ, ਐਂ ਬੈਠਣਾ ਪੈਂਦਾ ਭਾਈ।
ਹੋਰ ਦੱਸ ਮੈਂ ਕਿਹੜੇ ਜਹਾਜ਼ ਤੇ ਆਉਣਾ ਸੀ?
ਦੱਸ ਕਹਿੰਦੇ ਕੀ ਕਹਿੰਦੇ, ਦੱਸ ਕੀ ਬਿਮਾਰੀ ਐ?
ਬਾਬਾ ਜੀ ਮੈਂ ਤਾਂ ਮੱਝ ਵਾਸਤੇ ਆਈ ਆਂ, ਸਾਡੀ ਲੱਖ ਰੁਪਏ ਦੀ ਮੱਝ ਆ, ਮਿਲਦੀ ਨੀ ਹੈਗੀ, ਦੁੱਧ ਨੀ ਦਿੰਦੀ, ਦੋ ਡੰਗ ਹੋ ਗਏ, ਜਦੀ ਲੱਤ ਮਾਰ ਜਾਂਦੀ ਹੈ ਜਦ ਬਾਲਟੀ ਧਰਦੇ ਆ।
ਅੱਛਾ, ਆਹੋ। ਉਹ ਭਾਈ ਮੈਂ ਖੜ ਜਾ, ਹੁਣੇ ਦੇਖ ਲੈਣਾ।
ਉਹ ਭਾਈ ਓਪਰੀ ਹਵਾ ਲੱਗੀ ਆ ਉਹਨੂੰ।
ਉੱਪਰ ਹੀ ਹਵਾ ਲੱਗ ਗਈ?
ਹੋਰ ਕੀ ਨਾ।
ਬਾਬਾ, ਸਾਡੀਆਂ ਤਾਂ ਮੱਝਾਂ ਵੀ ਉਹ ਪਿੱਛੇ ਜਾ ਕੇ ਖੜੀਆਂ ਨੇ, ਉੱਥੇ ਕਿਵੇਂ ਉੱਪਰ ਹੀ ਹਵਾ ਵਗ ਗਈ?
ਗਮਾਂਡਣ ਕੋਠੇ ਉੱਪਰ ਦੀ ਕੁਛ ਕਰਾ ਕੇ ਡੇਗੀ।
ਉਹ ਮੈਂ ਮਰ ਜਾ, ਕਿਹੜੀ ਸੀ ਇਹੋ ਜੀ?
ਦੱਸਿਆ ਨਹੀਂ ਕਰਦੇ ਭਾਈ, ਗਮਾਂਡਣਾ ਤੁਹਾਡੇ ਨਾਲ ਲੱਗਦਾ ਘਰ ਹੈ।
ਚੱਲ ਕੋਈ ਨਾ ਬਾਬਾ ਜੀ।
ਹਾਂ, ਪਾਣੀ ਕਰ ਦੇਣਾ।
ਹਾਂ, ਪਾਣੀ ਕਰ ਦੋ, ਮੈਂ ਪਾਣੀ ਲੈ ਕੇ ਆਈ ਆ, ਤਾਂ ਹੀ ਆਈ ਆ ਤੁਹਾਡੇ ਕੋਲੇ।
ਬਸ ਠੀਕ ਹੈ।
ਹਾਂ।
ਓ ਰੱਖ ਨਜ਼ਰ, ਓ ਰੱਖ ਨਜ਼ਰ, ਓ ਰੱਖ ਨਜ਼ਰ। ਲੈ ਭਾਈ ਚੱਕ, ਐ ਕਰੀ ਜਾ ਕੇ ਕਦੋਂ ਨਮਾਵੇਂਗੀ, ਨਾਲੇ ਪਾਣੀ ਚ ਪਾ ਦੀ, ਕਦੋਂ ਪੀਊਗੀ ਮੈਂ ਉਦੋਂ ਪਾ ਦੀ, ਗ੍ਰਹਿ ਸਾਰੇ ਟਲ ਜਾਣਗੇ ਤੇਰੇ।
ਹਾਂ ਬਾਬਾ ਜੀ। ਹਾਂ। ਹਾਂ।
ਉਹ ਤੇਰੇ ਕਹਿੰਦੇ ਮੈਸ ਦੇ ਸੱਚ ਤੇਰੇ ਵੀ ਟਲ ਜਾਣਗੇ, ਕੋਈ ਨਾ ਬੀਬਾ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ, ਠੀਕ ਆ, ਕਿਰਪਾ ਹੋ ਜਾਵੇ ਤੁਹਾਡੀ।
ਹਾਂ ਹਾਂ, ਕੁਛ ਹੋਰ ਵਾ ਪੁੱਛ ਲਓ ਭਾਈ।
ਹੈਂ। ਬਸ ਇੱਕ ਬਾਬਾ ਜੀ ਗੱਲ ਤੁਹਾਨੂੰ ਹੋਰ ਪੁੱਛਣੀ ਆ। ਚੱਲ ਮੱਝ ਵਾਲਾ ਕੰਮ ਤਾਂ ਹੋ ਗਿਆ, ਇਹ ਤਾਂ ਹੋ ਗਿਆ ਬਹੁਤ ਵਧੀਆ ਹਨਾ।
ਹਾਂ।
ਇੱਕ ਮੇਰੀ ਕੋਲੇ ਨੂੰ ਹੋ ਕੇ ਸੁਣੋ ਗੱਲ, ਉਧਰ ਨੂੰ ਮੂੰਹ ਕਰਕੇ ਬਾਬਾ ਜੀ ਕੰਨ 'ਚ ਦੱਸੂ।
ਅੱਛਾ ਭਾਈ। ਅੱਛਾ,
ਇੱਕ ਮੇਰਾ ਜੇਠ ਆ ਛੜਾ ਕੰਜਰ ਚੌਰਾ, ਸਿਰੇ ਦਾ ਲੁੱਚਾ ਬੰਦਾ, ਇੰਨਾ ਠਰਕੀ ਆ ਬਾਬਾ ਜੀ ਜਿੰਨਾ ਵੀ ਤੁਸੀਂ ਕਹਿ ਦੋ।
ਉਹ ਤੁਹਾਡੀ ਭੈਣ ਨੂੰ
ਮੈਂ ਤਾਂ ਉਹ ਤੋਂ ਅੱਕੀ ਪਈਆਂ, ਅੱਕੀ।
ਓਹੋ
ਮੇਰਾ ਤਾਂ ਜੀ ਕਰਦਾ ਨਾ ਉਹਦਾ ਗਲ ਘੁੱਟ ਕੇ ਬਾਬਾ ਜੀ ਐ ਮਾਰ ਹੀ ਦਵਾਂ।
ਓਹ ਉਹ ਭਾਈ ਬਾਬੇ ਨੂੰ ਨਾ ਦੋ
ਓਹ ਗਲਤੀ ਹੋ ਗਈ ਬਾਬਾ ਜੀ, ਮੈਂ ਤਾਂ ਥੋੜਾ ਜਿਹਾ ਉਹਦੇ ਵਿੱਚ ਆ ਗਈ ਸੀ ਜੋਸ਼ 'ਚ।
ਅੱਛਾ ਕੋਈ ਨਾ ਭਾਈ, ਕੋਈ ਨਾ, ਚੱਲ ਕਹਿੰਦੇ ਪਤਾ ਕੀ ਗੱਲ ਐ, ਐ ਨੀ ਮਾੜਾ ਕਿਹਾ ਕਰਦੇ ਹੈਂ,
ਹਾਂ, ਮਾੜੇ ਨੂੰ ਮਾੜਾ ਹੀ ਕਹਾਂਗੇ ਬਾਬਾ ਜੀ, ਹੋਰ ਕੀ ਕਹਾਂਗੇ।
ਉਹਦਾ ਕੋੜ ਨੇ ਤੇਰਾ ਇੰਨਾ ਕਰਦਾ, ਛੱਡ ਦੇ ਗੱਲਾਂ।
ਬਾਬਾ ਤੈਨੂੰ ਕਿਵੇਂ ਪਤਾ?
ਉਹ ਭਾਈ ਮੈਂ ਹੁਣ ਦੇਖਿਆ ਮਾਲਾ ਫੇਰ ਲੱਗ ਰਿਹਾ, ਬੌਲ ਮਾਰੀ ਜਾਂਦੀ ਹੈ ਬੌਲੀ ਦੱਸ। ਹਾਂ ਹੋਰ
ਅੱਛਾ, ਮੇਰੇ ਘਰ ਵਾਲੇ ਨੂੰ ਵੀ ਵੱਧ ਕਰਦਾ
ਤੇਰੇ ਘਰ ਕਿਹੜਾ ਕਰਦਾ, ਤੇਰਾ ਘਰ ਦਾ ਤੇਰਾ ਕਹਿੰਦੇ ਪੁੱਛਣਾ ਤੈਨੂੰ, ਐ ਮਾਰਨ ਨੂੰ ਫਿਰਦਾ ਤੇਰੇ ਘਰ ਦਾ।
ਹੈ ਬਾਬਾ ਜੀ?
ਭੱਜ ਭੱਜ ਕੇ ਪੈਂਦਾ ਕਿ ਨਾ ਦੱਸ ਫੇਰ।
ਪੈਂਦਾ ਬਾਬਾ ਭੱਜ ਭੱਜ ਕੇ ਤਾਂ। ਬਾਬਾ ਜੀ ਤੁਸੀਂ ਤਾਂ ਕਰਨੀ ਵਾਲੇ ਹੋ ਹਨਾ।
ਹਾਂ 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 ਭਾਈ ਹਾਂ।
ਬਾਬਾ ਜੀ ਭੱਜ ਭੱਜ ਕੇ ਤਾਂ ਪੈਂਦਾ। ਹੋਰ ਬਾਬਾ ਜੀ ਹੋਰ?
ਪਤਾ ਕੀ ਗੱਲ ਹੈ, ਉਹਨੂੰ ਲਵੇ ਲਾ ਕੇ ਰੱਖਿਆ ਕਰ।
ਕਿਹਨੂੰ? ਘਰ ਵਾਲੇ ਨੂੰ?
ਉਹ ਘਰ ਦਾ ਦੂਰ ਰੱਖਿਆ ਕਰ ਕੰਜਰਾਂ ਦੀ ਏ। ਉਹ ਤੇਰੇ ਕਹਿੰਦੇ ਕੀ ਲੱਗਦਾ ਤੇਰਾ?
ਜੇਠ ਛੜਾ
ਹਾਂ, ਜੇਠ ਨੂੰ ਲਵੇ ਲਾ ਕੇ ਰੱਖਿਆ ਕਰ। ਪਤਾ ਕੀ ਗੱਲ ਹੈ, ਵਿਚਾਰਾ ਭੋਲਾ ਬੰਦਾ, ਰੱਬ ਦਾ ਰੂਪ ਹੈ, ਜਿੰਨਾ ਲਵੇ ਲਾ ਕੇ ਰੱਖੇਂਗੀ ਉਨੀ ਬਰਕਤ ਹੋਊ ਕੰਮ 'ਚ।
ਹੈ ਬਾਬਾ ਜੀ?
ਹਾਂ, ਅਸੀਂ ਫੁੱਦੂ ਬੈਠੇ ਆ, ਸੱਚੀ ਬੋਲਦੇ ਆ, ਅੱਧਾ ਕਦੇ ਕੋਈ ਝੂਠ ਝੂਠ ਬੋਲਿਆ?
ਸੱਚ ਕਹਿੰਦੇ ਹੋ? ਉਹ
ਠੀਕ ਹੈ ਨਾ, ਲਵੇ ਲਾ ਕੇ ਰੱਖਿਆ ਕਰ, ਦੁੱਧ 'ਚ ਪੱਤੀ ਪਾ ਕੇ ਦਿਆ ਕਰ। ਸੁਣ ਗਈ ਨਾ ਗੱਲ? ਲਵੇ ਲਾ ਕੇ ਰੱਖਿਆ, ਤੁਹਾਨੂੰ ਸਮਝ ਗਈ ਹੋਣਾ ਕੀ ਦੁਬਾਰਾ ਤੋਂ ਸਮਝਾਉਣਾ ਪਊਗਾ?
ਹਾਂ ਬਾਬਾ ਜੀ ਠੀਕ ਆ। ਹਾਂ ਠੀਕ ਆ।
ਹਾਂ, ਕਿੰਨਾ ਲਵੇ ਲਾ ਕੇ ਰੱਖੇਗੀ ਉਨੀ ਜ਼ਿਆਦਾ ਘਰ 'ਚ ਬਰਕਤ ਹੋਊਗੀ।
ਹਾਂ
ਆਪਣੇ ਘਰ ਨੂੰ ਦੂਰ ਰੱਖ, ਉਹਦਾ ਤੈਨੂੰ ਮਾਰਨ ਨੂੰ ਫਿਰਦਾ ਨਹੀਂ, ਉਹ ਤਾਂ ਰਾਤ ਨੂੰ ਗਲ ਫੜਾ ਦੇ ਦੇ ਜਾ ਕੇ। ਸੁਣ ਗਈ ਨਾ ਗੱਲ? ਤੂੰ ਆਪਦੇ ਘਰ ਵਾਲੇ ਕੋਲ ਸੋਇਆ ਨਾ ਕਰ, ਜਾ ਕੇ ਬਰਾਂਡੇ 'ਚ ਪੈ ਜਾ ਕਰ,
ਲੈ ਬਾਬਾ ਜੀ, ਮੇਰੇ ਘਰ ਵਾਲਾ ਤਾਂ ਇਹੋ ਜਿਹਾ ਉੱਥੇ ਹੀ ਬੋਦੀਆਂ ਪੱਟ ਦੂ ਆ ਕੇ ਵੀ ਬਰਾਂਡੇ 'ਚ ਕਿਉਂ ਪਈਆਂ।
ਨੀਂਦ ਦੀਆਂ ਗੋਲੀਆਂ ਗੋਲੀਆਂ ਪਾ ਦਿਆ ਕਰ।
ਲੈ ਬਾਬਾ ਮੈਂ ਕਾਹਤੋਂ ਪਾਵਾਂ, ਮੈਂ ਕਿਹੜਾ ਗਲਤ ਆ ਨੀਂਦ ਦੀਆਂ ਗੋਲੀਆਂ ਪਾਉਣ ਨੂੰ।
ਉਹ ਗਲਤੀ ਨਹੀਂ ਆ, ਉਹ ਆਪਦੇ ਕਮਰੇ 'ਚ ਪੈ ਜਾ ਗੁਰੂ ਹੈ ਬੌਲੀ ਦੱਸ ਤੂੰ। ਮੈਂ ਤੈਨੂੰ ਤਾਂ ਮੈਂ ਦੱਸਤਾ, ਲੈ ਲੈ ਥੋੜਾ ਵੀ ਪਤਾ ਨਾ ਤੇਰੇ ਤੇ।
ਠੀਕ ਹੈ ਭਾਈ, ਜਾ ਵਗ ਜਾ, ਕੋਈ ਨਾ ਹੁਣ, ਠੀਕ ਹੈ?
ਚੰਗਾ ਬਾਬਾ ਜੀ।
ਹਾਂ।
ਠੀਕ ਆ।
ਲਵੇ ਲਾ ਕੇ ਰੱਖੀ। ਹਾਂ, ਸੁਣ ਗਈ ਗੱਲ?
ਚੰਗਾ ਬਾਬਾ ਜੀ।
ਹਾਂ। ਉਹ ਭਾਈ, ਇੱਕ ਗੱਲ ਸੁਣ ਕੇ ਜਾ।
ਹੁਣ ਕੀ ਰਹਿ ਗਿਆ ਬਾਬਾ ਜੀ?
ਕਦੋਂ ਤੂੰ ਆਣੀ ਹੁੰਨੀ ਹੈ ਨਾ, ਦੱਸ ਕੇ ਆਇਆ ਕਰ ਆਪਦੇ ਜੇਠ ਨੂੰ।
ਹਾਂ। ਕਿਆ ਜੇਠ ਨੂੰ ਕਾਹਤੇ ਦੱਸ ਕੇ ਆਵਾਂ?
ਓਏ ਮੈਂ ਪਤਾ ਕੀ ਗੱਲ ਹੈ, ਇੱਧਰ ਉੱਧਰ ਹੁੰਨਾ, ਉਹ ਮੇਰੇ ਕੋਲੇ ਆਉਂਦਾ ਜਾਂਦਾ ਰਹਿੰਦਾ ਹੈ। ਪਰ ਉਹਨੂੰ ਦੱਸ ਕੇ ਆਇਆ ਕਰ, ਤੇਰੇ ਘਰ ਤੈਨੂੰ ਗਾਲਾਂ ਦਿੰਦਾ ਦਿੰਦਾ ਨੇ ਕੀ ਉਹਦੇ ਕੋਲ, ਬਾਬੇ ਕੋਲ ਕਾਹਤੋਂ ਜਾਨੀ ਹੈ?
ਉਹ ਤਾਂ ਬਾਬਾ ਜੀ ਦਿੰਦਾ ਗਾਲਾਂ, ਕੀ ਦੱਸਾਂ ਤੁਹਾਨੂੰ ਮੈਂ।
ਹਾਂ, ਬਸ ਮੈਂ ਤੈਨੂੰ ਇਹ ਕਹਿਣਾ।
ਉਹ ਤਾਂ ਐ ਕਹਿੰਦਾ ਮੇਰੇ ਘਰ ਵਾਲਾ, ਕੋਈ ਬਾਬਾ ਤੈਨੂੰ ਮਗਰ ਲੈ ਜਾਊਗਾ ਲਾ ਕੇ ਛਿੱਟ ਕੇ ਸਿੱਟੇ ਪਾਣੀ ਦੇ।
ਲੈ ਲੈ, ਅਸੀਂ ਫੁੱਦੂ ਬੈਠੇ ਆਂ ਲਵੇ ਲਾਉਣ ਨੂੰ, ਦੱਸ ਹੈਂ?
ਬਾਬਾ ਜੀ।
ਹਾਂ।
ਆ ਤੁਹਾਡੇ ਐਡੇ ਐਡੇ ਬਾਲ ਨੇ, ਆਹ ਐਡੇ ਐਡੀਆਂ ਜੱਟਾਂ, ਐਡੇ ਐਡੀਆਂ ਦਾੜੀ ਮੁੱਛਾਂ, ਮੂੰਹ ਤਾਂ ਤੁਹਾਡਾ ਦੀਂਦਾ ਨਹੀਂ ਹੈਗਾ।
ਉਹ ਭਾਈ ਕੀ ਦੱਸੀਏ ਬਾਲਾਂ ਦਾ, ਸੁਣ ਗਈ ਨਾ ਗੱਲ, ਬਾਲਾਂ ਕਰਕੇ ਤਾਂ ਸਾਡੀ ਚਿੱਗਾਂ ਪੈ ਰਹੀਆਂ ਨੇ।
ਚੀਗਾਂ ਪੈ ਰਹੀਆਂ ਨੇ? ਮੂੰਹ ਤੇ ਕਿਵੇਂ ਚੀਗਾਂ ਪੈ ਜਾਂਦੀਆਂ ਨੇ ਬਾਬਾ ਜੀ?
ਉਹ ਭਾਈ ਹੁਣ ਤੁਹਾਨੂੰ ਕੀ ਦੱਸੀਏ ਕਿੱਥੇ ਕਿੱਥੇ ਪੈਂਦੀਆਂ ਨੇ, ਆਹ ਕੱਛਾਂ ਚ ਲਾ ਲਾ, ਕਿਤੇ ਐ ਲਾ ਲੈ, ਐ ਲਾ ਲੈ, ਚਿੱਗਾਂ ਨੇ ਤਾਂ ਬਹੁਤ ਤੰਗ ਕਰ ਰੱਖਿਆ ਹੈ।
ਅੱਛਾ ਅੱਛਾ।
ਵਾਲ ਅਸੀਂ ਕੱਟ ਨਹੀਂ ਸਕਦੇ ਦਾੜੀ ਮੁੱਛ ਦੇ, ਤਾਂ ਕਰਕੇ ਔਖਾ ਹੋ ਰਿਹਾ ਭਾਈ ਸਾਡਾ ਤਾਂ। ਚੱਲ ਕੋਈ ਨਾ ਭਾਈ।
ਚੱਲ ਠੀਕ ਆ ਬਾਬਾ ਜੀ, ਚੱਲਦੀ ਆ।
ਹਾਂ, ਵਗ ਜਾ ਬੀਬੀ ਕੋਈ।
ਜੇ ਤੁਸੀਂ ਬਾਲ ਕੱਟ ਨਹੀਂ ਸਕਦੇ ਤਾਂ ਊਂ ਉਤਾਰ ਦਿਆ ਕਰੋ, ਇੱਕ ਟਿੱਕੀ ਆਉਂਦੀ ਆ 10 ਰੁਪਏ ਦੀ ਸਾਬਣ ਦੀ, ਉਹ ਲਾ ਲਿਆ ਕਰੋ, ਲਾ ਕੇ 10 ਮਿੰਟ ਬਹਿ ਜਿਆ ਕਰੋ, ਫੇਰ ਨਹਾ ਲਿਆ ਕਰੋ।
ਕੋਈ ਨਾ ਭਾਈ, ਲਾ ਲਿਆ ਕਰਾਂਗੇ। ਭੈਣ ਦੇ ਖਸਮਾਂ ਦੀ ਲੁੱਚੀ ਦੇਖ ਓਏ, ਮੈਨੂੰ ਘਰੇ ਕਹਿੰਦੀ ਐ ਮੈਨੂੰ ਐ ਨਾ ਕਿਹਾ ਕਰ, ਮੈਨੂੰ ਐ ਨਾ ਫਲਾਣ ਧਮਕਾ ਕਿਹਾ ਕਰ। ਉਹਨੇ ਦੇਖ ਲੈ ਸਾਬਣ ਦੀਆਂ ਟਿੱਕੀਆਂ ਦਾ ਵੀ ਪਤਾ ਮੇਰੇ ਸਾਲੀ ਨੂੰ ਕਹਿੰਦੇ ਹੈਂ। ਕੋਈ ਨਾ, ਆ ਗਿਆ ਮੈਂ ਕਹਿੰਦੇ ਕੱਟ ਕਾਟ ਕੇ ਘਰੇ ਚੱਲਦੇ ਆ, ਕਦੇ ਪਹਿਲਾਂ ਪਹੁੰਚ ਜੀ ਮੇਰੇ ਜਾਣ ਤੋਂ। ਚੱਕ ਲੈ ਬਾਬੇ ਨੂੰ ਫੜਾ ਜਾਂਗੇ ਜਾਂਦੇ ਜਾਂਦੇ। ਭੈਣ ਦੇ ਖਸਮਾਂ ਦੀ ਲੁੱਚੀ ਮੈਨੂੰ ਕਹਿੰਦਾ ਸਾਬਣ ਦੀ ਟਿੱਕੀ, ਕੋਈ ਨਾ ਲਵਾਉਂ ਤੇਰੀ ਸਾਬਣ ਦੀ ਟਿੱਕੀ ਮੈਂ। ਭੱਜ ਲੈ ਚੱਕ ਲਾ।